ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ANTF Ludhiana range ਨੇ 10 ਕਰੋੜ 80 ਲੱਖ ਰੁਪਏ ਕੀਮਤ ਦੀ ਹੈਰੋਇਨ ਬਰਾਮਦ ਕੀਤੀ ਹੈ। ANTF ਨੂੰ ਡਰੱਗ ਤਸਕਰੀ ਦੇ ਖਿਲਾਫ ਵੱਡੀ ਕਾਮਯਾਬੀ ਮਿਲੀ ਹੈ। ਉੱਥੇ ਹੀ ਅਲੱਗ-ਅਲੱਗ ਮਾਮਲਿਆਂ ਦੇ ਵਿੱਚ 2 ਕਿਲੋ 177 ਗ੍ਰਾਮ ਹੈਰੋਇਨ ਜ਼ਬਤ ਕੀਤੀ ਗਈ ਹੈ। ਉੱਥੇ ਹੀ ਦੱਸਣਯੋਗ ਹੈ ਕਿ ਸੂਤਰਾਂ ਦੇ ਮੁਤਾਬਿਕ ਤਿੰਨਾਂ ਮਾਮਲਿਆਂ ਵਿੱਚ ਬਰਾਮਦ ਕੀਤੀ ਗਈ ਹੈਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ 10 ਕਰੋੜ 80 ਲੱਖ ਰੁਪਏ ਦੇ ਆਸ-ਪਾਸ ਆਂਕੀ ਜਾ ਰਹੀ ਹੈ।
ਇਸ ਮਹੀਨੇ ਦੇ ਵਿੱਚ ਅਸੀਂ ਕਾਫੀ ਸਾਡੀ ਰਿਕਵਰੀਜ਼ ਹੋਈ ਹੈ, ਕਾਫੀ ਕੇਸਿਸ ਦਰਜ ਰਜਿਸਟਰ ਹੋਏ ਆ। ਸੋ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਸਪੈਸ਼ਲ DGP ANTF Punjab ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸਾਡੇ AIG madam Vatsala Gupta IPS, ANTF Ludhiana range ਜੀ ਦੀ ਯੋਗ ਅਗਵਾਈ ਤਹਿਤ ANTF Ludhiana range ਦੀ ਟੀਮ ਨੇ ਇੱਕ ਮੁਕੱਦਮਾ ਦਰਜ ਕੀਤਾ ਹੈ। ਕੱਲ੍ਹ ਮੁਕੱਦਮਾ ਦਰਜ ਹੋਇਆ ਔਰ ਉਹਦੇ 'ਚ ਸਾਡੇ SI Naresh Kumar ji ਦੀ ਟੀਮ ਨੇ ਜਿਹੜੇ ਆ ਮੌਕੇ 'ਤੇ ਕਾਰਵਾਈ ਕਰਦੇ ਹੋਏ ਅਤੇ ਉਹਦੇ 'ਚੋਂ ਤਿੰਨ ਮੁਲਜ਼ਮ ਇਹਨਾਂ ਨੇ ਜਿਹੜੇ ਹੈ ਮੌਕੇ ਤੋਂ ਕਾਬੂ ਕੀਤੇ ਹੈ, ਜਿਨ੍ਹਾਂ ਦੇ ਨਾਮ ਹਰਪ੍ਰੀਤ ਸਿੰਘ, ਮਨੀ ਕੁਮਾਰ ਅਤੇ ਰਾਜ ਕੁਮਾਰ। ਇਹ ਤਿੰਨੋਂ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਮੋਟਰਸਾਈਕਲ ਤੇ 603 ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਹੈ।
ਸਰ, ਕੀ ਇਹਨਾਂ ਦੀ ਬੈਕਗ੍ਰਾਉਂਡ ਹੈ, ਕੀ ਕਰਦੇ ਸੀਗੇ ਤੇ ਕਿੱਥੋਂ ਲਿਆਉਂਦੇ ਸੀ ਤੇ ਕਿੱਥੇ ਵੇਚਦੇ ਸੀ?
ਦੇਖੋ, ਅਜੇ ਇਹਦੇ 'ਚ ਹਜੇ ਔਰ ਡਿਟੇਲ ਦੇ ਵਿੱਚ ਅਸੀਂ ਜਿਹੜੀ ਪੁੱਛਗਿੱਛ ਇਹਦੀ ਕੀਤੀ ਜਾਣੀ ਹੈ। ਸੋ ਮੁੱਢਲੀ ਤਫਤੀਸ਼ ਹਜੇ ਸਾਨੂੰ ਇੰਨਾ ਕੁ ਪਤਾ ਲੱਗਾ ਹੈਗਾ, ਇਹ ਅੰਮ੍ਰਿਤਸਰ ਤੋਂ ਹੀ ਕਿਸੇ ਸਪਲਾਇਰ ਤੋਂ ਇਹਦੀ ਜਿਹੜੀ ਹੈਗੀ ਆ ਇਹ ਸਮਾਨ ਲੈ ਕੇ ਆਉਂਦੇ ਆ।
ਸਰ, ਇਹਨਾਂ ਤੇ ਕੋਈ ਪਹਿਲਾਂ ਮਾਮਲੇ ਦਰਜ ਨੇ? ਕੀ ਇਹ ਖੁਦ ਵੀ ਐਡਿਕਟ ਨੇ ਨਸ਼ੇ ਦੇ?
ਇਹ ਖੁਦ ਐਡਿਕਟ ਨਹੀਂ ਹੈਗੇ ਆ ਤੇ ਬਾਕੀ ਇਹਨਾਂ ਦਾ ਅਸੀਂ ਡੋਪ ਟੈਸਟ ਵੀ ਕਰਵਾਵਾਂਗੇ ਕਨਫਰਮੇਸ਼ਨ ਲਈ। ਈਵਨ then ਇਹਨਾਂ ਦੇ ਜਿਹੜੇ ਮੁਕੱਦਮੇ ਹੈਗੇ, ਉਹ ਵੀ ਅਸੀਂ ਡਿਟੇਲ ਅਸੀਂ ਕੱਢ ਰਹੇ ਹਾਂ ਇਹਨਾਂ ਦੀ।
ਠੀਕ ਹੈ ਸਰ, ਦੂਸਰੇ ਮਾਮਲੇ ਦੇ ਵਿੱਚ?
ਹਾਂ, ਇਸ ਤੋਂ ਇਲਾਵਾ ਅਸੀਂ ਬੀਤੇ ਦਿਨੀ ਹੋਰ ਮੁਕੱਦਮਾ ਵੀ ਦਰਜ ਕੀਤਾ ਹੈਗਾ। ਉਹ ਸਾਡੇ ASI Bhupinder Singh ਤੇ ANTF ਦੀ ਟੀਮ ਦੇ ਨਾਲ ਉਹਨਾਂ ਨੇ ਇੱਕ ਮੁਲਜ਼ਮ ਮੰਗਲ ਸਿੰਘ ਜਿਹੜਾ ਹੈਗਾ, ਬਟਾਲੇ ਦਾ ਰਹਿਣ ਵਾਲਾ ਹੈਗਾ, ਉਹਨੂੰ ਕਾਬੂ ਕੀਤਾ ਸੀਗਾ। ਸੋ ਉਹਦੇ ਕੋਲੋਂ 524 ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਬਰਾਮਦ ਹੋਇਆ ਸੀਗਾ। ਸੋ ਇੱਕ ਦੋਸ਼ੀ ਉਹਦੇ ਵਿੱਚ ਹਜੇ ਫਰਾਰ ਹੈਗਾ।
ਸਰ, ਤੀਸਰੇ ਮਾਮਲੇ ਦੇ?
ਇਸ ਦੇ ਨਾਲ ਹੀ ਇਸੇ ਲੜੀ ਦੇ ਵਿੱਚ ANTF ਦੀ ਟੀਮ ਵੱਲੋਂ SI Makhan Ram ji ਸਾਡੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਟੀਮ ਨੇ ਇੱਕ ਦੋਸ਼ੀ ਫੜਿਆ ਸੀਗਾ ਗੁਰਪ੍ਰੀਤ ਸਿੰਘ, ਜਿਹਦੇ ਕੋਲੋਂ 1 ਕਿਲੋ ਤੇ 50 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਸੀਗੀ ਵਿਦ ਮੋਟਰਸਾਈਕਲ। ਸੋ ਇਸ ਮਹੀਨੇ ਦੇ ਵਿੱਚ ਅਗਰ ਅਸੀਂ ਗੱਲ ਕਰੀਏ, ਸਾਡੀ ਮੋਰ ਦੈਨ 2 kg heroin ਦੀ ਰਿਕਵਰੀ ਜਿਹੜੀ ਹੈਗੀ ਹੈ ਉਹ ਹੋਈ ਹੈਗੀ।
ਠੀਕ ਹੈ ਸਰ। ਸਰ, ਹੁਣ ਐਸਟੀਐਫ ਕੀ ਕਾਰਵਾਈ ਕਰ ਰਹੀ ਹੈ ਇਹਨਾਂ ਆਰੋਪੀਆਂ ਤੇ ਸਾਰਿਆਂ ਤੇ?
ਸਾਡਾ ਸਭ ਤੋਂ ਵੱਡਾ ਫੋਕਸ ਇਹ ਹੈ ਕਿ ਅਸੀਂ ਇਹਨਾਂ ਦੇ ਬੈਕਵਰਡ ਲਿੰਕ ਦੇ ਵਿੱਚ ਜਾ ਕੇ ਜਿਹੜੇ ਵੀ ਕਨੈਕਟਡ ਹੈਗੇ ਨੇ, ਜਿਹੜੇ ਇਹਨਾਂ ਨੂੰ ਸਪਲਾਈ ਕਰ ਰਹੇ ਨੇ ਹੈਰੋਇਨ ਦੀ, ਉਹਨਾਂ ਤੱਕ ਪਹੁੰਚੀਏ ਤੇ ਉਹਨਾਂ ਨੂੰ ਅਰੈਸਟ ਕਰਨਾ ਸਾਡਾ ਜਿਹੜਾ ਮੇਨ ਕੰਮ ਹੈ।
ਸਰ, ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਸੰਦੇਸ਼ ਹੈ ਸਾਡੇ ਵੱਲੋਂ ਕਿ ਇਸ ਨਸ਼ੇ ਤੋਂ ਦੂਰ ਰਹਿਣ, ਆਪ ਯੂਜ਼ ਕਰਨਾ, ਕੰਜ਼ਿਊਮ ਕਰਨਾ, ਇਸ ਤੋਂ ਬਾਹਰ ਬਚਣ ਤੇ ਜਿਹੜਾ ਸਪਲਾਈ ਦਾ ਇਹਨਾਂ ਨੇ ਇੱਕ ਇਹਨਾਂ ਦੇ ਦਿਮਾਗ ਦੇ ਵਿੱਚ, ਯੂਥ ਦੇ ਦਿਮਾਗ ਦੇ ਵਿੱਚ ਹੈ ਕਿ ਇਹਦੇ ਚਲੋ ਕੁਛ ਪੈਸੇ ਬਣ ਜਾਂਦੇ ਹੈਗੇ ਆ, ਬਟ ਇਹ ਜਿਹੜੀ ਚੀਜ਼ ਹੈਗੀ ਆ ਇਹ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੀ ਹੈਗੀ। ਇਹਦੇ ਤੋਂ ਬਚਣਾ ਚਾਹੀਦਾ ਹੈਗਾ। ਆਪਣੇ ਜਿਹੜੇ ਕੰਮਕਾਰ ਹੈਗੇ ਆ ਉਹ ਸਹੀ ਕੰਮ ਕਰਨ ਔਰ ਸਹੀ ਤਰੀਕੇ ਨਾਲ ਜ਼ਿੰਦਗੀ ਨੂੰ ਜੀਣ।